ਜਿੱਦਾਂ ਨੁਕਸਾਨ ਹੋਇਆ ਇਹ ਬਹੁਤ ਜ਼ਿਆਦਾ ਮਾੜੀ ਗੱਲ ਹੋਈ ਹੈ ਇਹ ਪੂਰੀ ਨਹੀਂ ਹੋ ਸਕਦੀ ਬਿਆਨਾਂ ਨਾਲ ਜਾਂ ਸ਼ਬਦਾਂ ਨਾਲ ਜਿਵੇਂ ਮੈਂ ਪਹਿਲਾਂ ਕਿਹਾ ਨਾ ਸਜ਼ਾ ਨਾਲ ਕਿਉਂਕਿ ਉਹ ਧੀ ਦਾ ਕੀ ਕਸੂਰ ਉਹ ਘਰ ਆਪਣੀ ਖੁਸ਼ੀਆਂ ਦੇ ਵਿੱਚ ਬੈਠੀ ਆ ਮਨਾਰੀ ਆ ਪਰ ਉਹਦੇ ਬੱਚੇ ਆਪਣੇ ਬਾਪ ਤੋਂ ਵਾਂਝੇ ਹੋ ਗਏ ਕਿੰਨੀ ਮਾੜੀ ਗੱਲ ਹੈ ਇਹ ਹੁਣ ਸਿਰਫ ਮੈਂ ਆਪਣੇ ਸ਼ਬਦਾਂ ਨਾਲ ਤੁਸੀਂ ਪੁੱਛਦੇ ਹੋ ਮੈਂ ਕਹਿ ਰਿਹਾ ਪਰ ਜਿਹਦੇ ਤੇ ਬੀਤਦੀ ਆ ਉਹਨੂੰ ਪਤਾ ਲੱਗਦਾ ਇਹ ਜਿਹਦੇ ਉੱਤੇ ਸਿਰ ਤੇ ਸਾਈ ਚਲੇ ਗਿਆ ਐ ਇਹਨਾਂ ਲੋਕਾਂ ਤੇ ਐ ਜੀ ਨਕੀਲ ਚਾਹੀਦੀ ਆ ਜਿਹੜੇ ਲੋਕ ਨੇ ਇਹਨਾਂ ਦੇ ਆਉਣ ਵਾਲੀਆਂ ਪੁਸਤਾਂ ਵੀ ਇਸ ਕੰਮ ਲਈ ਕਦੇ ਦੁਬਾਰਾ ਐਹ ਜੀ ਨਿਆਕਤ ਇੱਕ ਪਿਛਲੇ ਸਮੇਂ ਦੀਆਂ ਜਿਹੜੀਆਂ ਸਰਕਾਰਾਂ ਨੇ ਮੈਂ ਪੰਜਾਬੀ ਚ ਕਮਾ ਤਾਂ ਉਹਨਾਂ ਦੇ ਦਿੱਤੀਆਂ ਹੋਈਆਂ ਥਾਪੀਆਂ ਨੇ ਤਾਂ ਇਹ ਅੱਜ ਇੱਥੇ ਤੱਕ ਪਹੁੰਚੇ ਆ ਰਾਜਨੀਤਾ ਚਾਹੇ ਮੈਂ ਵੀ ਰਾਜਨੀਤਾ ਦੇ ਵਿੱਚ ਆਉਣਾ ਵਾਂ ਬਿਲਕੁਲ ਨਹੀਂ ਇਹੋ ਜਿਹੇ ਬੰਦਿਆਂ ਨੂੰ ਸ਼ੈਲਟਰ ਦੇਣਾ ਚਾਹੀਦਾ ਬਿਲਕੁਲ ਇਹ ਆਪਣਾ ਹੀ ਨੁਕਸਾਨ ਹੋਣਾ ਜੇ ਅੱਜ ਅਸੀਂ ਇਹਨਾਂ ਲੋਕਾਂ ਨੂੰ ਸ਼ੈਲਟਰ ਦਾਂਗੇ ਕੱਲ ਨੂੰ ਸਾਡੇ ਪਰਿਵਾਰਾਂ ਦਾ ਹੀ ਸਾਡੇ ਪਰਿਵਾਰ ਦਾ ਹੀ ਠੀਕ ਗਿਆ ਵਾ ਗੱਲੀਆਂ 'ਚ ਮੁੰਡੇ ਇਕੱਠੇ ਕਰਨ ਲਈ ਇਹਨਾਂ ਨੂੰ ਬੁਲਾ ਲੈਂਦੇ ਆਂ ਕੱਲ ਸੁਣ ਲਓ ਮੁੰਡੇ ਇਕੱਠੇ ਕਰਨ ਲਈ ਇਹਨਾਂ ਦੇ ਕੋਲ ਕੁਝ ਨਹੀਂ ਹੈਗਾ ਮੁੰਡੇ ਇਕੱਠੇ ਦੇ ਰਾਜਨੇਤਾ ਦਾ ਆਪਣਾ ਕੁਝ ਵੀ ਜਿਆਊਗਾ ਆਪੇ ਆ ਜਾਂਦੇ ਆ ਜੇ ਰਾਜਨੇਤਾ ਨੇ ਇਹਨਾਂ ਦੇ ਸਿਰ ਤੇ ਨਹੀਂ ਰਾਜਨੀਤੀ ਕਰਨੀ ਹੈ ਫਿਰ ਰਾਜਨੇਤਾ ਦਾ ਵੀ ਨੁਕਸਾਨ ਹੀ